ਨਨਪੁਰਾ ਵਨ ਬਹੁਤ ਬਹੁਤ ਵਧਾਈਆਂ ਆਪਾਂ ਨਵੀਂ ਪ੍ਰੀਤ ਟਰੈਕਟਰ ਦੀ ਏਜੰਸੀ ਖੋਲਹੀ ਆ ਦਸੂਹਾ ਤੇ ਹਾਈਵੇ ਤੇ ਆਪਣੇ ਕੋਲ ਹਰ ਪ੍ਰਕਾਰ ਦੇ ਟਰੈਕਟਰ ਹੈਗੇ ਨੇ 55 ਹਾਰਪਾਵਰ 60 ਹਾਰਪਾਵਰ 4x4 ਕਿਸਾਨ ਭਰਾਓ ਆਓ ਤੁਹਾਨੂੰ ਬੈਸਟ ਡੀਲ ਦੇਵਾਂਗੇ ਬੈਸਟ ਸਰਵਿਸ ਦੇਵਾਂਗੇ ਇੱਥੇ ਨਨ ਦਸੂਹਾ ਤੇ ਤੁਹਾਨੂੰ ਬੋਲ ਰਿਹਾ ਆ ਇੱਥੇ ਪ੍ਰੀਤ ਏਜੰਸੀ ਖੁੱਲ ਗਈ ਏ ਅੱਗੇ ਸਾਨੂੰ ਪ੍ਰੀਤ ਏਜੰਸੀ ਦਾ ਦੂਸਰ ਸਰਬਸ ਤੋਂ ਲੈਣ ਜਾਣਾ ਪੈਂਦਾ ਸੀ ਹੁਣ ਸਾਰੇ ਇੱਥੇ ਖੁੱਲ ਗਈਏ ਮੈਂ ਨਾਮ ਰਵਿੰਦਰ ਸਿੰਘ ਜੀ ਆਪ ਨੇਰ ਬੋਰਡ ਮਿਕਡਾਵਾਲ ਦੇ ਆਪਾਂ ਨਿਊ ਪ੍ਰੀਤ ਏਜੰਸੀ ਖੋਲੀ ਹੈ ਮੈਂ ਆਪਣੇ ਬ੍ਰਦਰ ਦੀ ਆਗਰਮ ਸਿੰਘ ਜੋ ਨਾਲ ਵੱਲੋਂ ਪੂਰਾ ਸਹਿਯੋਗ ਕਰ ਰਹੇ ਆਂ ਤਾਂ ਹੋਰ ਵੀ ਇਲਾਕਾ ਨਿਵਾਸੀ ਨੂੰ ਕਿੰਨੇ ਆ ਕੇ ਸੰਜੋਗ ਕਰੋ ਮੈਂ ਨਾਮ ਸਰਬਜੀਤ ਸਿੰਘ ਹੈ ਅਸੀਫੇ ਦਸੂਆ ਏਜੰਸੀ ਖੋਲੀ ਆ 3 ਟ੍ਰੈਕਟਰ ਦੀ ਨੀਅਰ ਮੈਕਡੋਨਲਡ ਤੇ ਸਾਡੇ ਕੋਲ ਸਾਰੀਆਂ ਸੇਵਾਵਾਂ ਅਵੇਲੇਬਲ ਹਨ ਲੋਨ ਦੀਆਂ ਸਾਰੀਆਂ ਮੇਰਾ ਨਾਮ ਰਵਿੰਦਰ ਸਿੰਘ ਜੀ ਆ ਬਨੇਰ ਬੋਰਡ ਮਿਕਡਵਾਲ ਦੇ ਆਪਾਂ ਨਿਊ ਪ੍ਰੀਤ ਏਜੰਸੀ ਖੋਲੀ ਐ ਮੈਂ ਆਪਣੇ ਬ੍ਰਦਰ ਦੀ ਆਗਰਮ ਸਿੰਘ ਜਿਹੜੋ ਨਾਲ ਵੱਲੋਂ ਪੂਰਾ ਸਹਿਯੋਗ ਕਰ ਰਹੇ ਆ ਤੇ ਹੋਰ ਵੀ ਇਲਾਕਾ ਨਵਾਸੀ ਨੂੰ ਕਹਿੰਦੇ ਆ ਕਿ ਸੰਜੋਗ ਕਰੋ ਤੇ ਵੱਧ ਤੋਂ ਵੱਧ ਆ ਵਿਜ਼ਿਟ ਕਰੋ ਚੈੱਕ ਕਰੋ ਟਰੈਕਟਰ ਆ ਕੇ ਵੱਧ ਤੋਂ ਵੱਧ ਨਵੇਂ ਐਡੀਸ਼ਨ ਜਿਹੜੇ ਤਿਆਰ ਕੀਤੇ ਆ ਕੰਪਨੀ ਨੇ ਤੇ ਨਾਲ ਸੁਭਗਨਾਮ ਨਾ ਦਿੰਦੇ ਭਰਾ ਨੂੰ ਕਿ ਬਾਕੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਵਿਜ਼ਿਟ ਕਰੋ ਵਧੀਆ ਟਰੈਕਟਰ ਆ ਸੀਆਰਡੀ ਤੋਂ ਬਿਹਤਰੀਅਰ ਟਰੈਕਟਰ ਆ ਡੀਆਈ ਇੰਜਨ ਦੇ ਵਿੱਚ ਤੇ ਬਾਕੀ ਕੰਪਨੀ ਨੇ ਬਹੁਤ ਜਿਆਦਾ ਜਿਹੜੀਆਂ ਬਦਲਾਅ ਕੀਤੇ ਹੋਏ ਆ ਤੇ ਸਾਲ ਦੀ ਘੰਟੀ 800 ਸਫਰੀ ਆ ਤੇ ਵਾਧੂ ਵਾ ਵੇਟ ਕਰੋ ਤੇ ਭਰਾ ਦਾ ਸਹਿਯੋਗ ਦਿਓ ਤੇ ਭਰਾ ਤੁਹਾਡਾ ਸਹਿਯੋਗ जरूर ਕਰੇਗਾ ਧੰਨਵਾਦ ਇਸ ਕੰਪਨੀ ਦੇ ਕਿਹੜੇ ਕਿਹੜੇ ਟ੍ਰੈਕਟਰ ਜਿਹੜੇ ਇੱਕ ਲੈ ਸਕਦੇ ਤੁਸੀਂ ਪ੍ਰੀਤ ਜੀ ਸਾੜ ਕੋ ਸਾਰੇ ਸਪੈਸ਼ਲ ਐਡੀਸ਼ਨ ਸਾਰਾ 4/4 ਸਾਰੇ ਤਕਰੀਬਨ ਜਿੰਨੇ ਵੀ ਐਡੀਸ਼ਨ ਆ ਰਿਹਾ ਇਸ ਟਾਈਮ ਅਵੇਲੇਬਲ ਆ ਭਰਾ ਨੂੰ ਜਿੰਦਾ ਮਰਜ਼ੀ ਦੀ ਵੇਟ ਕਰੋ ਆ ਕੇ ਚੈੱਕ ਕਰੋ ਆ ਕੇ ਤੇ ਡੈਮੋ ਤੋਂ ਫ੍ਰੀ ਦਿੱਤੀ ਜਾਊਗਾ ਲੋਕੇਸ਼ਨ ਤੁਹਾਡੀ ਮਿਕਡਾਵਲ ਆਪਣੇ ਰੰਧਾਵਾ ਕਾਰ ਬਜ਼ਾਰ ਮੈਸੀ ਦੇ ਸਾਹਮਣੇ ਤੋਂ ਸੂਵੇ ਜੀਟੀ ਰੋਡ ਦੇ ਉੱਪਰ ਹੀ ਆ ਕੇ ਤੁਸੀਂ ਜਿੱਤੋਂ ਮਿਲਦੀ ਹੈ ਵੀਰਕਾ ਮੇਰਾ ਨਾਮ ਨਰਿੰਦਰ ਸਿੰਘ ਦਸੂਵੇ ਤੋਂ ਮੈਂ ਬੋਲ ਰਿਹਾ ਹਾਂ ਇੱਥੇ ਪ੍ਰੀ ਏਜੰਸੀ ਖੁੱਲ ਗਈ ਹੈ ਅੱਗੇ ਸਾਨੂੰ ਪ੍ਰੀ ਏਜੰਸੀ ਦਾ ਦੂਰ ਸਰਵਿਸ ਲੈਣ ਜਾਣਾ ਪੈਂਦਾ ਸੀ ਹੁਣ ਸਾਰੇ ਇੱਥੇ ਖੁੱਲ ਗਈ ਹੈ ਬਹੁਤ ਵਧੀਆ ਭਾਜੀ ਨੇ ਬਹੁਤ ਵਧੀਆ ਭਾਜੀ ਦਾ ਸੁਭਾਅ ਹੈ ਹਾਂਜੀ ਕਿਸਾਨ ਵੀਰਾਂ ਨੂੰ ਲੋਕ ਕਿਸਾਨ ਵੀਰਾਂ ਨੂੰ ਬੇਨਤੀ ਇਹ ਕਰਨੇ ਆ ਕਿਏ ਥੇ ਟਰੈਕਟਰ ਜਰੂਰ ਖਿਲੋ ਪ੍ਰੀਤ ਮੇਰਾ ਨਾਮ ਸਰਬਜੈ ਸਿੰਘ ਹੈ ਅਸੀਂ ਇਹ ਦਸੂਆ ਏਜੰਸੀ ਖੋਲੀ ਹੈ ਪ੍ਰੀ ਟਰੈਕਟਰ ਦੀ ਨੀਅਰ ਮੈਕਡੋਨਲ ਤੇ ਸਾਡੇ ਕੋਲ ਸਾਰੀਆਂ ਸੇਵਾਵਾਂ ਅਵੇਲੇਬਲ ਹਨ ਲੋਨ ਦੀਆਂ ਸਾਰੀਆਂ ਤੇ ਸਾਡੇ ਟਾਈਟਲ ਸਾਰੇ ਪ੍ਰੀ ਟਰੈਕਟਰ ਸਾਥ ਟਾਈਟਲ ਹਨ ਤੇ ਜੋ ਸੀ ਆਈਡੀ ਤੋਂ ਬਿਨਾ ਹਨ ਸੈਂਸਰਾਈਜ਼ ਤੋਂ ਬਿਨਾ ਹਨ ਅਤੇ ਇਲੈਕਟ੍ਰੋਨਿਕ ਨਹੀਂ ਹਨ ਤੇ ਜੋ ਵੀ ਇਥੇ ਅੱਜ ਸਾਡੇ ਓਪਨਿੰਗ ਤੇ ਆਏ ਹਨ ਸਾਰੇ ਦਾ ਆਪਾ ਧੰਨਵਾਦ ਕਰਦੇ ਹਾਂ ਤੇ ਸਾਡੇ ਅਗਲੇ ਜੂਰੀ ਅਸੀਂ ਵਿਸਤ ਵਿਸਤ ਕਰੋ ਧੰਨਵਾਦ ਹਾਂਜੀ ਸਰ ਕਿਸਾਨਪੁਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਆਪਾਂ ਨਵੀਂ ਪ੍ਰੀਜ਼ ਟਰੈਕਟਰ ਦੀ ਏਜੰਸੀ ਖੋਲਹੀ ਆ ਦਸੂਹਾ ਤੇ ਹਾਈਵੇ ਤੇ ਆਪਣੇ ਕੋਲ ਹਰ ਪ੍ਰਕਾਰ ਦੇ ਟਰੈਕਟਰ ਹੈਗੇ ਨੇ 55 ਹਾਰਸ ਪਾਵਰ 60 ਹਾਰਸ ਪਾਵਰ 4x4 ਕਿਸਾਨ ਭਰਾਓ ਆਓ ਤੁਹਾਨੂੰ ਬੈਸਟ ਡੀਲ ਦੇਵਾਂਗੇ ਬੈਸਟ ਸਰਵਿਸ ਦੇਵਾਂਗੇ ਇੱਥੇ ਤੁਹਾਨੂੰ ਖਾਲੀ ਨਹੀਂ ਮੋੜਾਂਗੇ ਜਰੂਰ ਤੁਹਾਡਾ ਮਾਨਤਾਨ ਕਰਕੇ ਟਰੈਕਟਰ ਤੁਹਾਨੂੰ ਦੇ ਕੇ ਤੁਰਾਂਗੇ ਤੇ ਅੱਜ ਆਪਾਂ ਇੱਥੇ ਓਪਨਿੰਗ ਕੀਤੀ ਆਪਣੀ ਉਡਾਣ ਉਡਾਣ ਘਾਟਨ ਕੀਤਾ ਹੋਇਆ ਵਾ ਆਪਣੇ ਡਾਇਰੈਕਟਰ ਸਾਹਿਬ ਭੁਪਿੰਦਰ ਸ਼ਰਮਾ ਹੋਣੀ ਸਾਰੇ ਰਜਿੰਦਰ ਸ਼ਰਮਾ ਸਾਰੇ ਆਏ ਨੇ ਇੱਥੇ ਸਾਰੇ ਬੇਨਤੀ ਇਹ ਹੀ ਆ ਵੀ ਆਓ ਤੁਸੀਂ ਇੱਕ ਵਾਰੀ ਅੱਥੇ ਵਿਜ਼ਿਟ ਜਰੂਰ ਕਰੋ ਸਾਡੀ ਇੱਥੇ ਡੀਲਰਸ਼ਿਪ ਤੇ ਆ ਕੇ